ਖਬਰ ਅਪਰਾ ਤੋਂ ਹੈ, ਜਿੱਥੇ ਅਪਰਾ ਬੰਗਾ ਰੋਡ ਤੇ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਹ ਹਾਦਸਾ ਖਾਲੀ ਤੂੜੀ ਵਾਲੀ ਟਰੈਕਟਰ ਟਰੈਲੀ ਦੇ ਟੈਂਪੂ ਟਰੈਵਲ ਨਾਲ ਟਕਰਾਉਣ ਤੋਂ ਬਾਅਦ ਇੱਕ ਹੋਰ ਟਰੱਕ ਦੇ ਨਾਲ ਟਕਰਾ ਜਾਣ ਕਾਰਨ ਵਾਪਰਿਆ ਹੈ। ਹਾਦਸੇ ਤੋਂ ਬਾਅਦ ਜਿੱਥੇ ਤੁਰੰਤ ਹੀ ਦੋਵਾਂ ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ ਗਿਆ, ਉੱਥੇ ਹੀ ਪੁਲਿਸ ਚੌਂਕੀ ਅਪਰਾ ਦੇ ਇੰਚਾਰਜ ਏਐਸਆਈ ਸੁਖਦੇਵ ਸਿੰਘ ਦਾ ਕਹਿਣਾ ਹੈ ਕਿ ਟਰੈਕਟਰ ਟਰੈਲੀ ਬੰਗਾ ਤੋਂ ਆ ਰਹੀ ਸੀ ਤੇ ਜਦਕਿ ਇੱਕ ਟੈਂਪੂ ਟਰੈਵਲ ਵੀ ਬੰਗਾ ਵਾਲੀ ਸਾਈਡ ਤੋਂ ਹੀ ਆ ਰਹੀ ਸੀ ਤੇ ਜਦੋਂ ਇਹ ਦੋਵੇਂ ਸੀਕੋ ਪੈਲੇਸ ਦੇ ਨਜ਼ਦੀਕ ਪੁੱਜੇ ਤਾਂ ਟਰੈਕਟਰ ਟਰੈਲੀ ਦਾ ਸੰਤੁਲਨ ਵਿਗੜ ਗਿਆ, ਉਹ ਟੈਂਪੂ ਟਰੈਵਲ ਨਾਲ ਜਾ ਟਕਰਾਈ। ਉਨ੍ਹਾਂ ਦੱਸਿਆ ਕਿ ਇਸ ਹਾਦਸੇ ਵਿੱਚ ਦੋ ਵਿਅਕਤੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ। ਉੱਥੇ ਹੀ ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਅਪਰਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਘਟਨਾ ਜੀ, ਮੈਂ ਆ ਰਿਹਾ ਸੀ ਫਿਲੌਰ ਤੋਂ ਮੁਕੰਦਪੁਰ ਜਾ ਰਿਹਾ ਸੀ। ਟਰੈਕਟਰ ਵਾਲਾ ਮੂਹਰੇ ਦੇਖਿਆ ਵੀ ਘੁੰਮਦਾ ਆਉਂਦਾ, ਮੈਂ ਗੱਡੀ ਥੱਲੇ ਨੂੰ ਲਾਤੀ, ਇਹਨੇ ਫੇਰ ਵੀ ਮੇਰੇ ਵਿੱਚ ਲਿਆ ਕੇ ਮਾਰੀ ਗੱਡੀ।
ਤੁਸੀਂ ਕਿੱਧਰੋਂ ਆ ਰਹੇ ਸੀਗੇ?
ਮੈਂ ਫਿਲੌਰ ਤੋਂ ਆ ਰਿਹਾ ਸੀ।
ਤੇ ਇਹ?
ਇਹ ਵੀ ਇੱਧਰ ਆ, ਟਰੈਕਟਰ ਵਾਲਾ ਮੂਹਰੇ ਆਉਂਦਾ ਸੀ ਆਪਣੇ ਸਾਈਡ ਤੋਂ।
ਤੁਹਾਨੂੰ ਕੀ ਲੱਗਦਾ ਵੀ ਇਹਨੇ ਕੋਈ ਨਸ਼ਾ ਪੱਤਾ ਖਾਧਾ?
ਹਾਂਜੀ, ਨਸ਼ਾ ਕੀਤਾ ਹੋਇਆ ਜੀ ਦੋਨਾਂ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰੇ ਸਾਰੇ ਐਂਗਲ ਖਤਮ ਕਰਤੇ ਜੀ ਬਾਡੀ ਦੇ, ਇੱਕ ਸਾਡੇ ਟਾਇਰ ਵੀ ਪਾਟ ਗਿਆ।
ਸਰ, ਕੀ ਹੋਇਆ ਜੀ ਇੱਥੇ ਅੱਜ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਇੱਕ ਟਰੈਕਟਰ ਟਰਾਲੀ ਤੇ ਟੈਂਪੂ ਟਰੈਵਲ ਦਾ ਐਕਸੀਡੈਂਟ ਹੋਇਆ। ਇੱਥੇ ਅਸੀਂ ਮੌਕੇ ਤੇ ਆਏ ਆ ਤੇ ਮੌਕੇ ਤੇ ਜਿਹੜਾ ਆ ਉਹ ਟਰੈਕਟਰ ਦਾ ਤੇ ਟੈਂਪੂ ਟਰੈਵਲ ਦਾ ਨੁਕਸਾਨ ਆ। ਐਕਸੀਡੈਂਟ ਦੇ ਵਿੱਚ ਕੋਈ ਵੀ ਪਰਸਨ ਜਿਹੜਾ ਇੰਜਰਡ ਨਹੀਂ ਹੋਇਆ।
ਇਹ ਸਰ ਕਿੱਥੋਂ ਆ ਰਹੀ ਸੀ ਟਰਾਲੀ ਤੇ ਟੈਂਪੂ ਟਰੈਵਲ ਕਿੱਥੋਂ ਆ ਰਿਹਾ ਸੀ?
ਇਹ ਟੈਂਪੂ ਟਰੈਵਲ ਫਿਲੌਰ ਸਾਈਡ ਤੋਂ ਆਏ ਸੀ ਤੇ ਬੰਗਾ ਸਾਈਡ ਤੋਂ ਆ ਰਹੇ ਸੀ ਟਰੈਕਟਰ ਟਰਾਲੀ।
ਤੇ ਸਰ, ਇਹ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ ਜਾਂ ਭੱਜੇ ਹੋਏ ਆ?
ਨਹੀਂ, ਅਜੇ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਹੋਈ। ਜੋ ਵੀ ਕੰਪਲੇਂਟ ਹੋਊ ਤੇ ਮੁਤਾਬਕ ਕੰਪਲੇਂਟ ਜਿਹੜੀ ਕਾਰਵਾਈ ਕੀਤੀ ਜਾਊ।
ਖਬਰ ਅਪਰਾ ਤੋਂ ਹੈ, ਜਿੱਥੇ ਅਪਰਾ ਬੰਗਾ ਰੋਡ ਤੇ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਹ ਹਾਦਸਾ ਖਾਲੀ ਤੂੜੀ ਵਾਲੀ ਟਰੈਕਟਰ ਟਰੈਲੀ ਦੇ ਟੈਂਪੂ ਟਰੈਵਲ ਨਾਲ ਟਕਰਾਉਣ ਤੋਂ ਬਾਅਦ ਇੱਕ ਹੋਰ ਟਰੱਕ ਦੇ ਨਾਲ ਟਕਰਾ ਜਾਣ ਕਾਰਨ ਵਾਪਰਿਆ ਹੈ। ਹਾਦਸੇ ਤੋਂ ਬਾਅਦ ਜਿੱਥੇ ਤੁਰੰਤ ਹੀ ਦੋਵਾਂ ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ ਗਿਆ, ਉੱਥੇ ਹੀ ਪੁਲਿਸ ਚੌਂਕੀ ਅਪਰਾ ਦੇ ਇੰਚਾਰਜ ਏਐਸਆਈ ਸੁਖਦੇਵ ਸਿੰਘ ਦਾ ਕਹਿਣਾ ਹੈ ਕਿ ਟਰੈਕਟਰ ਟਰੈਲੀ ਬੰਗਾ ਤੋਂ ਆ ਰਹੀ ਸੀ ਤੇ ਜਦਕਿ ਇੱਕ ਟੈਂਪੂ ਟਰੈਵਲ ਵੀ ਬੰਗਾ ਵਾਲੀ ਸਾਈਡ ਤੋਂ ਹੀ ਆ ਰਹੀ ਸੀ ਤੇ ਜਦੋਂ ਇਹ ਦੋਵੇਂ ਸੀਕੋ ਪੈਲੇਸ ਦੇ ਨਜ਼ਦੀਕ ਪੁੱਜੇ ਤਾਂ ਟਰੈਕਟਰ ਟਰੈਲੀ ਦਾ ਸੰਤੁਲਨ ਵਿਗੜ ਗਿਆ, ਉਹ ਟੈਂਪੂ ਟਰੈਵਲ ਨਾਲ ਜਾ ਟਕਰਾਈ। ਉਨ੍ਹਾਂ ਦੱਸਿਆ ਕਿ ਇਸ ਹਾਦਸੇ ਵਿੱਚ ਦੋ ਵਿਅਕਤੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ। ਉੱਥੇ ਹੀ ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਅਪਰਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।